ਅਸੀਂ ਪਿੰਡ ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਪਿੰਡ ਦੀ ਇਹ ਬਾਹਰਲੀ ਫਿਰਨੀ ਹੈ। ਇਹ ਲੋਕ ਕਹਿੰਦੇ ਆ ਕਿ ਅਸੀਂ ਇੱਥੇ ਇੱਕ ਨਰਕ ਭਰੀ ਜ਼ਿੰਦਗੀ ਕੱਟ ਰਹੇ ਹਾਂ। ਨਾ ਤਾਂ ਸਾਡੇ ਬੱਚੇ ਸਕੂਲ ਜਾਣ ਜੋਗੇ ਆ, ਨਾ ਸਾਡੀਆਂ ਜਿਹੜੀਆਂ ਮਾਤਾ ਗੁਰੂ ਘਰ ਜਾਂਦੀਆਂ ਤੇ ਉਹਨਾਂ ਦੇ ਲਈ ਰਸਤਾ ਹੈ। ਬੁਰਾ ਹਾਲ ਆ। ਇੱਥੋਂ ਦਾ ਜਿਹੜਾ ਐਮਐਲਏ ਆ ਮਾਸਟਰ ਜਗਸੀਰ ਸਿੰਘ, ਉਹ ਲੋਕਾਂ ਦੀ ਗੱਲ ਨਹੀਂ ਸੁਣ ਰਿਹਾ। ਪਰ ਆਮ ਆਦਮੀ ਪਾਰਟੀ ਸੱਤਾ ਤੋਂ ਆਉਣ ਤੋਂ ਪਹਿਲਾਂ ਲੋਕਾਂ ਨਾਲ ਵੱਡੇ ਵੱਡੇ ਦਾਅਵੇ ਕਰਦੀ ਸੀ ਕਿ ਸੱਤਾ ਦੇ ਵਿੱਚ ਸਾਡੀ ਸਰਕਾਰ ਲੈ ਕੇ ਆਓ, ਅਸੀਂ ਵਿਕਾਸ ਕਰਾਂਗੇ। ਪਿਛਲੀ ਸਰਕਾਰਾਂ ਅਕਾਲੀ ਕਾਂਗਰਸੀਆਂ ਨੇ ਕੰਮ ਨਹੀਂ ਕੀਤਾ। ਮਾਨ ਸਾਹਿਬ ਆਮ ਹੀ ਸਟੇਜਾਂ ਤੇ ਕਹਿੰਦੇ ਆ ਕਿ ਲੋਕ ਸਾਡੀ ਸਰਕਾਰ ਨੂੰ ਤਾਂ ਹੀ ਲੈ ਕੇ ਆਏ ਆ। ਇੱਥੇ ਪਿੰਡ ਦੇ ਨਗਰ ਦੇ ਲੋਕ ਇਕੱਠੇ ਹੋਏ ਆ। ਕੈਮਰਾ ਮੈਨੂੰ ਕਹਿਣਾ ਦੇ ਇੱਕ ਵਾਰੀ ਤਸਵੀਰਾਂ ਦਿਖਾ ਦੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਪਿੰਡ ਦੇ ਵਿੱਚ ਕੀ ਕੀ ਮੁਸ਼ਕਲਾਂ ਆ ਰਹੀਆਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਹੈ ਬਾਈ?
ਖੁਸ਼ਵੰਤ ਸਿੰਘ ਜੀ।
ਖੁਸ਼ਵੰਤ ਸਿੰਘ ਜੀ, ਜਿਹੜਾ ਇਹ ਪਾਣੀ ਖੜਾ ਇਹ ਕਿੰਨੇ ਚਿਰ ਤੋਂ ਖੜਾ ਇੱਥੇ?
ਇਹਦਾ ਪੰਜ ਛੇ ਸਾਲ ਹੋ ਗਏ ਜੀ, ਇੱਦਾਂ ਹੀ ਖੜਾ ਰਹਿੰਦਾ ਜੀ ਇਹ।
ਜੀ।
ਸੀਵਰੇਜ ਲੀਕ ਹੋਣ ਕਰਕੇ ਨਾ ਇਹ ਪਾਣੀ ਖੜਾ ਰਹਿੰਦਾ ਜੀ।
ਜੀ।
ਹਾਂਜੀ।
ਪਾਣੀ ਖੜਨ ਦਾ ਕਾਰਨ?
ਇਹਨਾਂ ਦਾ ਕੋਈ ਸਫਾ ਸਫਾਈ ਨਹੀਂ ਹੈਗੀ ਇਹਨਾਂ ਦੀ, ਆਪ ਵਾਲਿਆਂ ਦੀ। ਕੋਈ ਇਹਨਾਂ ਦਾ ਸੀਵਰੇਜ ਸਾਫ਼ ਨਹੀਂ ਕਰਦੇ, ਥਾਂ ਥਾਂ ਤੋਂ ਲੀਕ ਹੋ ਰਿਹਾ ਹੈਗਾ ਉਹ। ਕੋਈ ਪ੍ਰਬੰਧ ਨਹੀਂ ਕੀਤੇ ਗਏ ਇਹਨਾਂ ਦੇ ਪੁਖਤਾ।
ਜੀ।
ਹਾਂਜੀ।
ਮਾਸਟਰ ਜਗਸੀਰ, ਥੋੜਾ ਐਮਐਲਏ ਕੌਣ ਇੱਥੋਂ ਦਾ?
ਮਾਸਟਰ ਜਗਸੀਰ ਸਿੰਘ।
ਉਹਨੂੰ ਮਿਲੇ ਨਹੀਂ ਤੁਸੀਂ ਮਾਸਟਰ ਨੂੰ?
ਬਹੁਤ ਵਾਰੀ ਮਿਲੇ ਆ ਜੀ, ਬਸ ਉਹ ਕਹਿ ਦਿੰਦੇ ਹੈਗੇ ਵੀ ਕਰ ਦਾਂਗੇ, ਪਰ ਕੋਈ ਪ੍ਰਬੰਧ ਨਹੀਂ ਕੀਤਾ ਗਿਆ ਉਹਨਾਂ ਵੱਲੋਂ। ਹੋਰ ਗੱਲਾਂ ਇਹ ਵੀ ਆਈ ਮੇਨ, ਸਾਡੇ ਪਿੰਡ ਦੇ ਵਿੱਚ ਕੋਈ ਵੀ ਗਰਾਊਂਡ ਨਹੀਂ ਹੈਗਾ ਵੀ ਜਿੱਥੇ ਬੱਚੇ ਖੇਡ ਸਕਣ। ਸਾਡੇ ਪਿੰਡ ਆ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੌ ਦਿਨ ਰਹਿ ਕੇ ਗਏ ਇੱਥੇ। ਇਤਿਹਾਸਕ ਪਿੰਡ ਆ, ਦੂਰੋਂ ਦੂਰੋਂ ਫੋਰਨ ਕੰਟਰੀਆਂ ਦੇ ਵਿੱਚੋਂ ਸੰਗਤ ਦਰਸ਼ਨ ਕਰਨ ਆਉਂਦੀ ਆ ਇਹਨਾਂ ਰਾਹਾਂ ਵਿੱਚ ਦੀ। ਸਾਡੇ ਪਿੰਡ ਰਿਸ਼ਤੇਦਾਰ ਨਹੀਂ ਆ ਰਿਹਾ ਕੋਈ ਸਾਡੀਆਂ ਟੁੱਟੀਆਂ ਸੜਕਾਂ ਕਰਕੇ। ਪੁੱਚੋ ਮੰਡੀ ਸਾਡੇ ਪਿੰਡ ਨੂੰ ਜਿੰਨੇ ਵੀ ਰੋਡ ਜੁੜਦੇ ਨੇ, ਜਿੰਨੇ ਵੀ, ਸਾਰਿਆਂ ਦਾ ਇਹੀ ਹਾਲ ਆ, ਬੁਰਾ ਹਾਲ ਆ, ਕਿਤੋਂ ਲੰਘਣ ਯੋਗ ਰਸਤਾ ਨਹੀਂ ਹੈਗਾ। ਇਹ ਕੱਟ ਗਿਆ।
ਜਿਹੜੀਆਂ ਜਿਹੜੀਆਂ ਪਿਛਲੀਆਂ ਸਰਕਾਰਾਂ ਰਹੀਆਂ, ਅਕਾਲੀ ਰਹੇ, ਕਾਂਗਰਸੀ ਰਹੇ, ਤੁਹਾਡੇ ਪਿੰਡ ਦੇ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਹੁਰੇ ਸੀ ਤੁਹਾਡੇ ਪਿੰਡ ਦਾ।
ਹਾਂਜੀ ਹਾਂਜੀ ਹਾਂਜੀ।
ਉਦੋਂ ਵਿਕਾਸ ਕਿੰਨਾ ਕੁ ਹੁੰਦਾ ਸੀ? ਉਦੋਂ ਪਿੰਡ ਦੀ ਨੁਹਾਰ ਕਿਹੋ ਜਿਹੀ ਸੀ?
ਦੇਖੋ, ਮੈਂ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਦਾ, ਪਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਇਹ ਸੜਕਾਂ ਰਾਤੋਂ ਰਾਤ ਬਣ ਜਾਂਦੀਆਂ ਸੀ, ਰਾਤ ਰਾਤ ਚ ਬਣ ਜਾਂਦੀਆਂ ਸੀ ਇਹ। ਉਸ ਟਾਈਮ ਕੋਈ ਸੜਕ ਟੁੱਟੀਆਂ ਨਹੀਂ ਸੀ ਮਿਲਦੀਆਂ।
ਉਦੋਂ ਪਿੰਡ ਦੀ ਜਾਣੀ ਕਿ ਨੁਹਾਰ ਵਧੀਆ ਸੀ?
ਬਹੁਤ ਵਧੀਆ ਸੀ ਜੀ, ਬਹੁਤ ਵਧੀਆ।
ਜਿਵੇਂ ਆਮ ਤੌਰ ਤੇ ਇੱਕ ਦੂਰਦਰਸ਼ਨ ਤੇ ਪ੍ਰੋਗਰਾਮ ਚੱਲਦਾ ਹੁੰਦਾ ਸੀ, ਆ ਜਾ ਮੇਰੇ ਪਿੰਡ ਦੀ ਨੁਹਾਰ ਦੇਖ ਲੈ।
ਹਾਂਜੀ ਹਾਂਜੀ।
ਜੇ ਸੋਹਣੇ ਪਿੰਡ ਹੁੰਦੇ ਸੀ ਉਹ ਦੂਰਦਰਸ਼ਨ ਤੇ ਦਿਖਾਏ ਜਾਂਦੇ ਸੀ।
ਹਾਂਜੀ ਹਾਂਜੀ।
ਉਹਨਾਂ ਦੇ ਵਿੱਚ ਤੁਹਾਡਾ ਪਿੰਡ ਵੀ ਆਉਂਦਾ ਸੀ ਉਦੋਂ?
ਸਾਡਾ ਪਿੰਡ ਸੀਗਾ ਜੀ, ਆਉਂਦਾ ਸੀ, ਪਰ ਅੱਜ ਨਰਕ ਚ ਆਉਂਦਾ ਜੀ ਸਾਡਾ ਪਿੰਡ। ਇਹ ਨਰਕ ਚ ਪਹਿਲੇ ਨੰਬਰ ਤੇ ਆਉਂਦਾ। ਇਹਦੇ ਬੰਨਿਓ ਕੋਈ ਵੀ ਇਕੱਲੇ ਇਹ ਇਹਨਾਂ ਨੇ ਨਾ ਸਾਡੇ ਪਿੰਡ ਦੇ ਵਿੱਚ ਨੀਂਹ ਪੱਥਰ ਰੱਖਣ ਜੋਗੀ ਹੈ ਸਰਕਾਰ। ਨੀਂਹ ਪੱਥਰ ਰੱਖ ਤੇ ਇਹਨਾਂ ਨੇ, ਬਸ ਇਹਨਾਂ ਦਾ ਕੰਮ ਹੋ ਗਿਆ। ਹੋਰ ਇਹਨਾਂ ਤੋਂ ਕੋਈ ਕੰਮ ਨਹੀਂ। ਇਹਨਾਂ ਕੋਲ ਸੜਕ ਦੇ ਉੱਪਰ ਬੱਟੇ ਹੀ ਬੱਟੇ ਪਏ ਨੇ ਇੱਥੇ, ਜਿਹੜੇ ਆ ਰਾਹ ਜਾਂਦੇ ਮੋਟਰਸਾਈਕਲ ਸਵਾਰਾਂ ਦੇ, ਗੱਡੀਆਂ ਦੇ, ਉਹ ਵੱਜਦੇ ਨੇ। ਟਰੱਕਾਂ ਦਾ ਰੂਟ ਬਣਾ ਛੱਡਿਆ ਇੱਧਰ ਦੀ, ਸੈਲਰਾਂ ਵਿੱਚੋਂ ਦੀ। ਇਹ ਰੂਟ ਸਾਡੇ ਪਿੰਡ ਵਿੱਚ ਦੀ ਪਾਸ ਕੀਤਾ ਹੋਇਆ, ਇੱਥੋਂ ਦੀ ਜਾਂਦੇ ਨੇ ਟਰੱਕ, ਇੱਥੋਂ ਦੀ ਆਉਂਦੇ ਨੇ। ਅਸੀਂ ਇਹ ਵੀ ਬੰਦ ਕਰਾਂਗੇ ਇਹ ਛੋਟੇ ਛੋਟੇ ਬੱਚੇ ਆ, ਸਕੂਲ ਜਾਂਦੇ ਆ, ਸਕੂਲ ਦੇ ਅੱਗੋਂ ਦੀ ਜਿਹੜੇ ਟਰੱਕ ਪਾਸ ਹੁੰਦੇ ਆ।
ਜੀ।
ਅਸੀਂ ਇਹ ਵੀ ਆਉਣ ਵਾਲੇ ਟਾਈਮ 'ਚ ਇਹਨੂੰ ਵੀ ਬੰਦ ਕਰਾਂਗੇ।
ਭਾਰੇ ਵਹੀਕਲ ਜਾਣੀ ਕਿ ਸਾਰੇ ਇੱਧਰ ਹੀ ਟੱਪਦੇ ਆ।
ਹਾਂਜੀ ਹਾਂਜੀ, ਸਾਰੇ ਭਾਰੇ ਵਹੀਕਲ ਇੱਧਰ ਹੀ ਚੱਲਦੇ ਆ ਜੀ। ਇੰਨੀਆਂ ਟੁੱਟੀਆਂ ਸੜਕਾਂ, ਬੱਚੇ ਆ ਹੁਣ ਤੁਸੀਂ ਦੇਖੋ ਕਿੰਨਾ ਪਾਣੀ ਖੜਾ ਗਾ, ਇੱਥੋਂ ਦੀ ਕਿਵੇਂ ਆਉਣਗੇ ਤੁਰ ਕੇ ਬੱਚੇ?
ਹੂੰ ਹੂੰ ਤੁਸੀਂ
ਸੋ ਇਹਨਾਂ ਦੀ ਸਰਕਾਰ ਦਾ ਮੰਦਾ ਹਾਲ ਆ ਕੁੱਲ ਮਿਲਾ ਕੇ। ਇਹਨਾਂ ਕੋਲੇ ਕੱਖ ਨਹੀਂ ਹੈਗਾ, ਕੁਛ ਨਹੀਂ ਹੈਗਾ ਇਹਨਾਂ ਕੋਲੇ। ਇਹਨਾਂ ਕੋਲ ਇਕੱਲੇ ਲਾਰੇ ਆ ਬਸ, ਜਨਤਾ ਨੂੰ ਗੁੰਮਰਾਹ ਕਰ ਰਹੇ ਹੈਗੇ ਇਹ, ਹੋਰ ਇਹਨਾਂ ਪੱਲੇ ਕੱਖ ਨਹੀਂ ਜੇ।
ਜੀ, ਤੁਸੀਂ ਮਾਨ ਸਾਹਿਬ ਦੀ ਸਪੀਚ ਸੁਣਦੇ ਹੋ ਸਟੇਜ ਤੇ, ਉਹ ਕਹਿੰਦੇ ਆ ਕਿ ਸਾਨੂੰ ਲਿਆਂਦਾ ਕਿਉਂ ਆ ਕਿ ਜਿਹੜੇ ਦੋ ਸੀ ਪਿਛਲੀਆਂ ਸਰਕਾਰਾਂ ਅਕਾਲੀ ਕਾਂਗਰਸੀ, ਉਹਨਾਂ ਤੋਂ ਅੱਕ ਗਏ ਸੀ, ਉਹਨਾਂ ਨੇ ਕੰਮ ਨਹੀਂ ਕਰਿਆ। ਜੇਕਰ ਉਹ ਕੰਮ ਕਰਦੇ ਤਾਂ ਲੋਕ ਸਾਨੂੰ ਲੈ ਕੇ ਹੀ ਨਹੀਂ ਆਉਂਦੇ। ਲੋਕ ਸਾਨੂੰ ਲੈ ਕੇ ਵੀ ਤਾਂ ਹੀ ਆਏ ਨਾ, ਅਸੀਂ ਕੰਮ ਹੀ ਬਹੁਤ ਕਰ ਰਹੇ ਹਾਂ।
ਇਹ ਤਾਂ ਭਾਂਡਾ ਹੀ ਸਿਰੇ ਦਾ, ਇਹਦੇ ਪੱਲੇ ਕੱਖ ਨਹੀਂ ਗਾ, ਕੁਛ ਨਹੀਂ ਹੈਗਾ ਇਹਦੇ ਕੋਲੇ। ਇਹ ਗੱਲਾਂ ਵਾਲਾ ਇਕੱਲਾ। ਇਹ ਤੋਂ ਪਹਿਲਾਂ ਬਹੁਤ ਵਧੀਆ ਸੀਗਾ ਸਾਡਾ ਪਿੰਡ, ਬਹੁਤ ਸਾਫ਼ ਸੁਥਰਾ ਸੀਗਾ। ਇਹ ਜਦੋਂ ਦੀ ਇਹ ਸਰਕਾਰ ਬਣੀ ਅੱਜ ਤੋਂ ਚਾਰ ਸਾਲ ਪਹਿਲਾਂ ਦੇ ਜਿਵੇਂ ਸੜਕਾਂ ਸੀਗੀਆਂ ਇਹ ਇਹ ਉਦਾਂ ਹੀ ਪਈਆਂ ਨੇ। ਇਹ ਬਾਦਲ ਦੀ ਸਰਕਾਰ ਵੇਲੇ ਬਣੀਆਂ ਸੀਗੀਆਂ ਅੱਜ ਤੋਂ ਦਸ ਸਾਲ ਪਹਿਲਾਂ।
ਹੁਣ ਬਾਦਲ ਦੀ ਯਾਦ ਆਉਂਦੀ ਆ?
ਆਉਂਦੀ ਹੈ ਜੀ, ਸਾਡਾ ਤਾਂ ਫੁੱਫੜ ਦੀ ਸੀ।
ਅੱਛਾ, ਜੀ ਜੀ।
ਆਉਂਦੀ ਹੈ ਜੀ।
ਉਹ ਤਾਂ ਪਿੰਡ ਬਹੁਤ ਵਧੀਆ ਬਣਾਤਾ ਸੀ ਫੁੱਫੜ ਨੇ ਫਿਰ।
ਹਾਂਜੀ ਹਾਂਜੀ, ਬਹੁਤ ਵਧੀਆ ਬਣਾਉਂਦਾ ਸੀ। ਪਰ ਮੇਰੀ ਇੱਕ ਬੇਨਤੀ ਇਹ ਵੀ ਆ ਵੀ ਮੈਂ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਦਾ, ਇਹਨੂੰ ਕੋਈ ਧਰਮ ਦੇ ਨਾਲ ਵੀ ਨਾ ਜੋੜਿਆ ਜਾਵੇ ਵੀ ਮੈਂ ਬਾਦਲ ਦੀ ਸਪੋਰਟ ਕਰਦਾ ਜਾਂ ਕਾਂਗਰਸ ਦੀ ਕਰਦਾ, ਇਹਨੂੰ ਧਰਮ ਵਾਲੇ ਪਾਸੇ ਨਾਲ ਲੈ ਕੇ ਜਾਇਆ ਜਾਵੇ।
ਉਹ ਉਹ ਤਾਂ ਵੈਸੇ ਗੱਲ ਹੈ ਨਾ।
ਹਾਂਜੀ ਹਾਂਜੀ।
ਹੂੰ
ਬਾਕੀ ਸਾਡੇ ਨਗਰ ਦੇ ਆ ਲੋਕ ਖੜੇ ਆ ਜੀ ਸਾਰੇ, ਤੁਸੀਂ ਪੁੱਛ ਸਕਦੇ ਇਹਨਾਂ ਤੋਂ ਵੀ ਕੀ ਹਾਲ ਆ ਜੀ।
ਜੀ ਜੀ। ਇੱਥੇ ਨਗਰ ਚੋਂ ਹੋਰ ਵੀ ਵੀਰ ਹੈ, ਇਹਨਾਂ ਨਾਲ ਵੀ ਗੱਲਬਾਤ ਹੈ। ਕਿਵੇਂ ਹੈ, ਜਿਵੇਂ ਬਾਈ ਨੇ ਦੱਸਿਆ ਕਿ ਜਦੋਂ ਅਕਾਲੀਆਂ ਦੀ ਸਰਕਾਰ ਹੁੰਦੀ ਸੀ ਸਾਡੇ ਰਾਤੇ ਰਾਤ ਸੜਕਾਂ ਬਣ ਗਈਆਂ ਸੀ, ਇਹ ਹਕੀਕਤ ਆ, ਵਾਕਈ ਸੱਚ ਹੈ?
ਬਿਲਕੁਲ ਠੀਕ ਹੈ, ਜੋ ਸੱਚ ਹੈ ਜੀ। ਇਹ ਇਹ ਪਿੰਡ ਚੱਕਫਤ ਸਿੰਘ ਆ ਜੀ। ਇਹ ਮੇਨ ਸੜਕ ਲਵੀਸਰ ਨੂੰ ਜਾਂਦੀ ਹੈ, ਬੀਬੀਆਂ ਲਵੀਸਰ ਵੀ ਜਾਣਾ ਹੁੰਦਾ, ਹੋਰ ਵੀ ਗੁਰੂ ਗੁਰੂ ਘਰ ਨੂੰ ਜਾਣਾ ਹੁੰਦਾ, ਪਰ ਇਹਨਾਂ ਨੂੰ ਪੰਜ ਸਾਲ ਹੋ ਗਏ ਬਣਿਆ ਨੂੰ, ਇਹਨਾਂ ਤੋਂ ਕੋਈ ਵੀ ਵਿਕਾਸ ਨਹੀਂ ਹੋਇਆ ਜੀ। ਤੇ ਇਕੱਲਾ ਸੀਵਰੇਜ ਹੀ ਲੋੜ ਹੈ ਪਾਣੀ ਦੇ ਚਾਰੇ ਪਾਸੇ ਸੜਕਾਂ ਦੇ, ਜਿੱਥੇ ਵੀ ਜਾਓਗੇ ਤੁਸੀਂ ਮੇਨ ਸੜਕ ਇੱਥੇ ਆ, ਗਾਹਾਂ ਅੱਗੇ ਚੌਂਕ 'ਚ ਜੀਵਨ ਗੁਰਦੁਆਰਾ ਹੈਗਾ, ਗਾਹਾਂ ਪਰਾਂ ਲਾਲੀ ਦਾ ਬਾਗ ਹੈ ਜਿੱਥੇ ਅੰਬ ਦਾ ਬੂਟਾ ਹੈ, ਕੋਟ ਫਤਿਹ ਨੂੰ ਸੜਕ ਜਾਂਦੀ ਹੈ ਉੱਥੇ, ਤੇ ਗੁਰਦੁਆਰਾ ਸਾਹਿਬ ਦੇ ਦੇਖ ਲਓ ਇਸ ਸਾਈਡ ਤੇ ਫੋਕਲ ਪੁਆਇੰਟ ਕੋਈ, ਉੱਥੇ ਵੀ ਗੋਡੇ ਗੋਡੇ ਪਾਣੀ ਹੈ ਜੀ। ਇੱਥੇ ਕੋਈ ਇਹ ਤਾਂ ਬਾਦਲ ਸਾਹਿਬ ਨੇ ਉਦੋਂ ਪੱਚੀ ਸਾਲ ਹੋ ਗਏ ਉਹ ਸੜਕਾਂ ਬਣਾਈ, ਉਦੋਂ ਬਾਅਦ ਕਿਸੇ ਨੇ ਹੱਥ ਨਹੀਂ ਲਾਇਆ। ਇਹ ਤਾਂ ਲੁੱਟਣ ਤੇ ਹੋ ਗਏ ਜੀ।
ਹੂੰ
ਇਹ ਤਾਂ ਵਾਅਦੇ ਬਹੁਤ ਵੱਡੇ ਕਰਦੇ ਸੀ, ਅਸੀਂ ਐਂ ਕਰਾਂਗੇ ਜੋ ਕਰਾਂਗੇ, ਕੁਛ ਨਹੀਂ ਕਿਸੇ ਨੇ ਕੀਤਾ। ਇਹ ਤਾਂ ਆਪਣਾ ਆਪ ਹੀ ਬਣਾਉਣ ਲੱਗ ਗਏ ਆ।
ਹੂੰ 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 ਆਪਣਾ ਆਪ ਹੀ ਬਣਾਈ ਹੈ, ਕੀ ਬਣਾਈ ਜਾਂਦੇ ਹੁਣ ਆਪਦਾ ਇਹ?
ਬਸ ਲੁੱਟੋ- ਲੁ- ਲੁੱਟਣ ਤੇ ਹੋ ਗਏ ਜੀ, ਕਿਸੇ ਨੇ ਕੁਝ ਵਿਕਾਸ ਨਹੀਂ ਕੀਤਾ। ਅਸੀਂ ਪੰਦਰਾਂ ਦੀ ਆਏ ਇਹਦੇ ਕੋਈ ਇਕੱਠੇ ਹੋ ਕੇ ਜਾ ਕੇ ਆਏ ਹੈਗੇ। ਆਹ ਮੇਨ ਸਾਡੇ ਖੇਤਾਂ ਦਾ ਲੰਘ ਇੱਥੋਂ ਦੀ, ਤੇ ਕੋਈ ਇਸ ਨੇ ਵਿਕਾਸ, ਮੈਂ ਕਹਿੰਦਾ ਸੀਵਰੇਜ ਦਾ ਕਰੂੰ ਪਹਿਲਾਂ, ਫੇਰ ਸੜਕ ਦਾ ਕਰੂੰਗਾ।
ਹੂੰ
ਨਾ ਸੀਵਰੇਜ ਦਾ ਕੀਤਾ ਨਾ ਸੜਕ ਦਾ ਕੀਤਾ। ਹੁਣ ਤੁਸੀਂ ਆਪ ਹੀ ਵੇਖੀ ਜਾਓ ਸਾਰਾ ਕੁਝ।
ਜੀ ਜੀ ਜੀ।
ਹਾਂ,
ਇਹ ਕਹਿੰਦੇ ਸੀ ਬਦਲਾਅ ਆਊਗਾ, ਆ ਗਿਆ ਬਦਲਾਅ?
ਕੁਛ ਬਦਲਾਅ ਨਹੀਂ ਆਇਆ ਜੀ।
ਬਦਲਾਅ ਆ ਤਾਂ ਗਿਆ, ਤੁਹਾਡੀ ਸੜਕ ਤੇ ਪਾਣੀ ਖੜਤਾ ਗਿਆ, ਹੁਣ ਬਦਲਾਅ ਨਹੀਂ ਇਹ?
ਨਹੀਂ ਨਹੀਂ, ਕੁਛ ਬਦਲਾਅ ਨਹੀਂ।
ਇਹ ਪਹਿਲਾਂ ਸੜਕਾਂ ਕਹਿੰਦੇ ਵਧੀਆ ਸੀ, ਆਪਾਂ ਬਦਲਾਅ ਹੀ ਵੇਖਣਾ।
ਤੁਸੀਂ ਦੇਖੋ ਨਾ, ਐਮ ਐਲ ਏ ਨੇ ਮਤਲਬ ਵੀ ਦਿਨ 'ਚ ਇੱਕ ਵਾਰੀ ਲੰਘਣਾ, ਸਾਡੇ ਖੇਤ ਅਸੀਂ ਪੰਜ ਵਾਰੀ ਛੇ ਵਾਰੀ ਲੰਘਣਾ, ਠੀਕ ਹੈ ਨਾ। ਮੰਨ ਲਓ ਵੀ ਇੱਥੋਂ ਕੋਈ ਡਿੱਗ ਕਰ ਗਿਆ, ਸੱਟ ਵੱਜ ਗਈ, ਕੋਈ ਮਰ ਗਿਆ, ਕੌਣ ਜ਼ਿੰਮੇਵਾਰ ਉਹਦਾ? ਠੀਕ ਹੈ ਨਾ।
ਹੂੰ ਜੀ ਜੀ।
ਮੇਨ ਹੈ।
ਮੈਂ ਮੇਰੀ ਵਾਈਫ ਡਿਊਟੀ ਕਰਦੇ ਨੇ, ਮੈਂ ਡੇਲੀ ਜਾਂਦਾ ਇੱਥੋਂ ਸ਼ਾਮ ਦੀ। ਇੰਨੀ ਸੜਕ ਖਰਾਬ ਹੋਣ ਦੇ ਬਾਵਜੂਦ ਇੱਥੇ ਉਹ ਉੱਥੇ ਮੁੰਡੇ ਖੜ ਜਾਂਦੇ ਆ ਮੂੰਹ ਢੱਕ ਕੇ, ਉਹ ਆਉਣ ਜਾਣ ਵਾਲੇ ਲੋਕਾਂ ਤੋਂ ਪੈਸੇ ਖੋਹ ਲੈਂਦੇ ਆ। ਜੇ ਹੁਣ ਸੜਕ ਸਾਫ਼ ਹੋਵੇ, ਬੰਦਾ ਮੋਟਰਸਾਈਕਲ ਤੇਜ਼ ਤਾਂ ਕਰ ਲੇ, ਉਹਨੂੰ ਬ੍ਰੇਕ ਆਟੋਮੈਟਿਕ ਲਾਉਣੀ ਪੈਂਦੀ ਆ ਉੱਥੇ, ਉੱਥੇ ਲੁੱਟ ਖੋਹ ਕਰ ਲੈਂਦੇ ਉਹਦੀ।
ਉਹ ਲੁੱਟਾਂ ਖੋਹਣ ਵਾਲੇ ਕੌਣ ਹੋ ਸਕਦੇ ਤੁਹਾਡੇ ਹਿਸਾਬ ਨਾਲ?
ਆ ਚਿੱਟੇ ਵਾਲੀ ਇੱਥੇ ਆਸੇ-ਪਾਸੇ ਨਸ਼ੇੜੀ ਵਾਧੂ ਆ ਜੀ, ਇੱਥੋਂ ਹੀ ਆ ਨੇੜੇ ਤੇੜੇ ਦੇ ਬਸ। ਉਹਨਾਂ ਨੂੰ ਪਤਾ ਹੁੰਦਾ ਵੀ ਆਹ ਬੰਦੇ ਨੇ ਇਸ ਟਾਈਮ ਜਾਣਾ, ਇਹਨੇ ਇਸ ਟਾਈਮ ਆਉਣਾਗਾ, ਉਹ ਆਪੀ ਰਸਤਾ ਰੋਕ ਲੈਂਦੇ ਆ ਜੀ। ਦੋ ਜਣੇ ਇੱਧਰ ਖੜੇ ਜਾਂਦੇ ਆ, ਦੋ ਪਰੇ ਖੜ ਜਾਂਦੇ ਆ, ਪਤਾ ਉਧਰਲਾ ਕਾਲ ਕਰ ਦਿੰਦਾ ਵੀ ਇੱਧਰ ਆ ਰਿਹਾ ਬੰਦਾ।
ਜੀ ਜੀ। ਚਿੱਟਾ ਚੁੱਟਾ ਕਿਵੇਂ ਤੁਹਾਡੇ ਏਰੀਏ 'ਚ ਵਿਕਦਾ ਵਾਧੂ?
ਸਾਡੇ ਫੁੱਲ ਆ ਜੀ, ਸਾਡੇ ਵਾਧੂ ਆ ਜੀ।
ਜਿਵੇਂ ਸਰਕਾਰ ਕਹਿੰਦੀ ਚਿੱਟਾ ਤਾਂ ਖਤਮ ਹੀ ਹੋ ਗਿਆ, ਚਿੱਟਾ ਤਾਂ ਹੈ ਹੀ ਨਹੀਂਗਾ, ਬਹੁਤ ਵੱਡੇ ਵੱਡੇ ਬੋਰਡ ਲਾ ਕੇ ਫਲੈਕਸ।
ਚਾਰ ਗੁਣਾ ਚਾਰ ਗੁਣਾ ਜ਼ਿਆਦਾ ਹੀ। ਇਕੱਲੇ ਇਹ ਸਰਕਾਰ ਹੀ ਇਕੱਲੀ ਸੋਸ਼ਲ ਮੀਡੀਆ ਵਾਲੀ ਹੈ ਜੀ, ਇਹਨਾਂ ਦੇ ਪੱਲੇ ਤਾਂ ਕੱਖ ਹੀ ਨਹੀਂਗਾ। ਇਹ ਇਕੱਲੇ ਸੋਸ਼ਲ ਮੀਡੀਆ ਤੇ ਬਸ ਇਹਨਾਂ ਨੇ ਵੀਡੀਓ ਪਾ ਕੇ ਅਸੀਂ ਆਹ ਕਰਤੇ, ਅਸੀਂ ਸ- ਸਕੂਲ ਖੋਲ੍ਹਤੇ, ਕਾਲਜ ਖੋਲ੍ਹਤੇ, ਮੈਨੂੰ ਪੰਜਾਬ 'ਚ ਇੱਕ ਦਿਖਾ ਦੇਣ ਜਿਹੜਾ ਇਹਨਾਂ ਨੇ ਬਣਾਇਆ ਜੀ। ਇਕੱਲੀ ਇਹ ਐਡਵਰਟਾਈਜ਼ਮੈਂਟ ਵਾਲੇ ਆ ਜੀ, ਇਹਨਾਂ ਕੋਲੇ ਹੋਰ ਕੁਝ ਨਹੀਂ ਹੈਗਾ। ਆ ਐਮਐਲਏ ਨੂੰ ਇਹਨੇ ਐਮਐਲਏ ਮੈਨੂੰ ਚਾਰ ਕੰਮ ਕਰਾ ਦੇ ਸਾਡੇ ਪਿੰਡ 'ਚ ਜਿਹੜੇ ਨੇ ਕੀਤੇ ਹੋਣਾ, ਚਾਰ ਕੰਮ। ਚਾਰ ਸਾਲ ਹੋ ਗਏ ਇਹਨਾਂ ਨੂੰ, ਪੰਜਵਾਂ ਸਾਲ ਚੱਲੀ ਜਾਂਦਾ। ਮੈਨੂੰ ਚਾਰ ਕੰਮ ਗਿਣਾ ਦੇ ਜਿਹੜੇ ਪਿੰਡ ਲਈ ਕੀਤੇ ਹੋਣ। ਫਿਰ ਨਹੀਂ ਤੱਕ ਆਪਦੇ ਘਰ ਮੂਹਰੇ ਰਸਤਾ ਨਹੀਂ ਉਦੋਂ ਸਹੀ ਹੋਇਆ। ਆਪਦੇ ਘਰ ਮੂਹਰੇ ਇਹਨਾਂ ਦੇ ਟੋਏ ਪਏ ਹੋਏ ਨੇ।
ਮਾਸਟਰ ਜਗਸੀਰ ਸਿੰਘ ਦਾ ਮਕਾਨ ਵੀ ਇਸੇ ਪਿੰਡ 'ਚ ਹੀ ਹੈ?
ਆਹ ਸੀਗਾ ਜੀ ਸਾਹਮਣੇ, ਉਹ ਸੀ।
ਅੱਛਾ, ਉਹ ਸਾਹਮਣੇ ਹੀ ਹੈ ਮਕਾਨ ਉਹਨਾਂ ਦਾ।
ਹਾਂਜੀ।
ਜੀ। ਆਮ ਤੌਰ ਤੇ ਜਿਹੜਾ ਲੀਡਰ ਹੁੰਦਾ, ਨੇਤਾ ਹੁੰਦਾ, ਮੰਤਰੀ ਹੁੰਦਾ, ਉਹ ਆਦੇ ਪਿੰਡ ਦੀ ਨੁਹਾਰ ਬਦਲ ਦਿੰਦਾ ਵੀ ਲੋਕ ਯਾਦ ਕਰਨ। ਜਿਵੇਂ ਤੁਹਾਡੇ ਫੁੱਫੜ ਜੀ ਦਾ ਪਿੰਡ ਵੇਖੇ ਹੋਣਾ।
ਹਾਂਜੀ ਹਾਂਜੀ।
ਪਿੰਡ ਬਾਦਲ ਜਾ ਕੇ ਵੇਖੋ, ਉਹਨੇ ਨੁਹਾਰ ਬਦਲਤੀ ਵੀ ਲੋਕ ਯਾਦ ਕਰਨ ਵੀ ਸਾਡੇ ਪਿੰਡ ਦਾ ਇੱਕ ਲੀਡਰ ਹੁੰਦਾ ਸੀ।
ਅਸੀਂ ਬਦਲੀ ਵੀ ਆ ਨੁਹਾਰ ਜੀ, ਅਸੀਂ ਯਾਦ ਰੱਖਾਂਗੇ ਸਾਰੀ ਉਮਰ ਵੀ ਆਹ ਸਾਡੇ ਮਾਸਟਰ ਜਗਸੀਰ ਸਿੰਘ ਐਮਐਲਏ ਵੀ ਆਇਆ ਸੀ ਸਾਡੇ ਪਿੰਡ 'ਚ, ਜਿਹਨੇ ਸਾਡੇ ਸਾਰੇ ਪਿੰਡ ਦੀ ਉਹ ਕਰਤੀ, ਜੱਖਣਾ ਵੜਤੀ ਇਸ ਪਿੰਡ ਦੀ ਇਹਨੇ। ਅਸੀਂ ਵੀ ਭੁੱਲਦੇ ਨਹੀਂ ਜੀ ਕਦੇ ਜ਼ਿੰਦਗੀ 'ਚ।
ਜੀ ਜੀ। ਤੁਹਾਡੇ ਪਿੰਡ ਦਾ ਲੀਡਰ ਹੋਵੇ, ਉਹਨਾਂ ਦੀ ਸਰਕਾਰ ਹੋਵੇ ਸੱਤਾ ਦੇ ਵਿੱਚ ਤੇ ਤੁਹਾਡੀ ਨਾ ਕੰਮ ਹੋਣ, ਕਿਤੇ ਇਹ ਤਾਂ ਨਹੀਂ ਉਹਨੂੰ ਲੱਗਦਾ ਕਿ ਜੇ ਜਿਹੜੇ ਇਹ ਬੰਦੇ ਆ, ਇਹ ਘਰ ਵਾਲੇ ਆ, ਇਹ ਮਹੱਲੇ ਵਾਲੇ ਆ, ਇਹ ਕਿਸੇ ਹੋਰ ਪਾਰਟੀ ਦੇ ਆ, ਤੁਹਾਡੇ ਨਾਲ ਵਿਤਕਰਾ ਹੁੰਦਾ ਹੋਵੇ?
ਨਹੀਂ ਜੀ ਨਹੀਂ, ਇਹ ਗੱਲ ਨਹੀਂ ਹੈਗੀ ਜੀ, ਵਿਤਕਰੇ ਵਾਲੀ ਗੱਲ ਨਹੀਂ ਹੈਗੀ ਜੀ, ਇਹ ਆਪਾਂ ਕਹਿ ਨਹੀਂ ਸਕਦੇ। ਪਰ ਜੋ ਉਹਨਾਂ ਦੇ ਵਾਅਦੇ ਕੀਤੇ ਸੀ ਉਹਨਾਂ ਨੇ ਸਰਕਾਰ ਆਉਣ ਤੇ ਵੀ ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ, ਉਹਦੇ ਤੇ ਉਹ ਬਿਲਕੁਲ ਫੇਲ ਨੇ। ਇਹਨਾਂ ਦੇ ਘਰ ਮੂਹਰੇ ਜਿਹੜੀ ਉਹ ਰੋਡ ਜਾਂਦੀ ਆ ਨਾ ਜੀ, ਉਹ ਰੋਡ ਇਹਨਾਂ ਨੇ ਪਟਾਤੀ। ਸਹੀ ਸੀ ਸੜਕ ਉਹ, ਇਹ ਤੋਂ ਬਾਅਦ ਬਣੀ ਨਹੀਂ ਉਹ, ਪਟਾ ਕੇ ਰੱਖਤੀ। ਐਮਐਲਏ ਦੇ ਕੰਮ ਇਹ ਨੇ ਵੀ ਉਹਨੇ ਸੜਕਾਂ ਪਟਾਤੀਆਂ, ਬਣਵਾਉਣੀਆਂ ਨਹੀਂ, ਜਿਹੜੀਆਂ ਬਣੀਆਂ ਹੋਈਆਂ ਉਹਨਾਂ ਨੂੰ ਪੱਟ ਦੋ।
ਕਾਰਨ ਕੀ ਪੱਟਣ ਦਾ ਕਾਰਨ ਕੀ ਆ?
ਕਾਰਨ ਉਦੋਂ ਕੰਮ ਚਲਾਇਆ ਸੀ ਜੀ, ਉਦੋਂ ਬੰਦ ਕਰਤਾ ਇਹਨਾਂ ਨੇ। ਉਹ ਆਪ- ਇਹਨਾਂ ਨੂੰ ਪਤਾ ਕੀ ਰੀਜਨ ਹੋ ਸਕਦੇ ਉਹਦੇ ਪਿੱਛੇ ਵੀ ਕਿਉਂ ਬੰਦ ਕੀਤੇ ਗਏ ਆ ਉਹ।
ਜੀ ਜੀ। ਇੱਥੇ ਅ, ਬੀਬੀਆਂ ਵੀ ਪਹੁੰਚੀਆਂ, ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਅ, ਆਮ ਆਦਮੀ ਪਾਰਟੀ ਨੇ ਆਉਣ ਤੋਂ ਪਹਿਲਾਂ ਕਿਹਾ ਸੀ ਕਿ ਤੁਹਾਨੂੰ ਭੈਣੇ ਅ, ਮਾਤਾ ਪੈਸੇ ਮਿਲਣਗੇ, ਹਜ਼ਾਰ ਹਜ਼ਾਰ ਰੁਪਈਆ ਖਾਤਿਆਂ 'ਚ ਆਊਗਾ, ਉਹ ਆ ਗਿਆ?
ਨਾ ਨਾ, ਕੁਛ ਨਹੀਂ ਆਇਆ।
ਕਿਉਂ?
ਨਾ ਕੀ ਪਤਾ ਫਿਰ ਉਹ ਖਾ ਗਏ ਸੰਨਾਂ ਵਾਲੀ। ਹਾਂ, ਵੋਟਾਂ ਲੈਣੀਆਂ ਸੀ ਤੇ ਵੋਟਾਂ ਦੇ ਮਾਰੇ ਕਹਿੰਦੇ ਸੀ, ਹੁਣ ਕੋਈ ਪੈਸਾ ਨਹੀਂ ਆਇਆ, ਕੁਛ ਨਹੀਂ ਆਇਆ। ਸਾਨੂੰ ਤਾਂ ਕਾਸੇ ਦੀ ਲੋੜ ਨਹੀਂ ਪੈਸੇ, ਸਾਨੂੰ ਤਾਂ ਨਾਂਗੇ ਦੀ ਲੋੜ ਆ, ਅਸੀਂ ਗੁਰੂ ਘਰ ਜਾਣੋਂ ਵੀ ਹਟ ਗਏ।
ਜੇ ਬੱਚੇ ਸਕੂਲ ਜਾਣੋ ਵੀ।
ਜਾਓਗੇ ਕਿੱਥੋਂ? ਆਮ ਗੱਡੀ ਤਾਂ ਲੰਘ ਨਹੀਂ ਸਕਦੀ, ਗੱਡੀ ਮੁਸ਼ਕਲ ਨਾਲ ਲੰਘਦੀ ਆ ਤੇ ਪੈਦਲ ਬੰਦਾ ਕਿੱਥੋਂ ਲੰਘੂਗਾ?
ਨਾ ਨਾ, ਅਸੀਂ ਤਾਂ ਗੁਰੂ ਘਰ ਨੂੰ ਵੀ ਆ ਕਾਏ ਦਿਨ ਹੋ ਗਏ ਤੇ ਐਡੇ ਐਡੇ ਰਾਹ 'ਚ ਜਿਹੜੇ ਅਸੀਂ ਤਾਂ ਇੱਥੇ ਪਤਾ ਵੀ ਆਹ ਰਸਤਾ ਖਰਾਬ ਆ, ਤੇ ਜਿਹੜੇ ਲੋਕ ਉੱਪਰੇ ਆਉਂਦੇ ਆ ਉਹ ਵਿੱਚ ਡਿੱਗਦੇ ਆ, ਸਾਡੇ ਸੰਗ ਜਵਾਕ ਵਿੱਚੋਂ ਝਾਕਦੇ ਆ ਅਗਲਿਆਂ ਨੂੰ। ਹਾਂ ਹਾਂ, ਕਿਸੇ
ਜੀ ਜੀ
ਜਿਹੜਾ ਸਰਪੰਚ ਬਣਾਇਆ ਜੀ, ਉਹਦੇ ਕੋਲ ਵੀ ਦੋ ਤਿੰਨ ਵਾਰੀ ਜਾਏ, ਉਹਨੇ ਵੀ ਕੋਈ ਉੱਤਾ ਨਹੀਂ ਕਰਿਆਗਾ। ਰਾਤ ਨੂੰ ਬਹੁਤ ਹੀ ਦੁਨੀਆ ਡਿੱਗਦੀ ਇੱਥੇ, ਅਸੀਂ ਆਪ ਦੇਣਾ ਸੀ ਇੱਥੇ ਵੀ ਉਹ ਵੀ ਡਿੱਗ ਪਿਆ, ਉਹ ਵੀ ਡਿੱਗ ਪਿਆ, ਵਿਚਾਰੇ ਡਿੱਗ ਡਿੱਗ ਖੜੇ ਹੁੰਦੇ ਆ ਸਾਰੇ ਉਹ। ਇਹ ਸੜਕ ਜ਼ਰੂਰੀ ਬਣਨੀ ਚਾਹੀਦੀ ਹੈ, ਚੱਲ ਨਾ ਹਜ਼ਾਰ ਰੁਪਇਆ ਪਾਉ, ਸਾਨੂੰ ਤਾਂ ਪੈਸੇ ਦੀ ਕੋਈ ਲੋੜ ਨਹੀਂ ਗੀ। ਇਹ ਜ਼ਰੂਰੀ ਬਣਨੀ ਚਾਹੀਦੀ ਹੈ ਸੜਕ।
ਤੁਹਾਨੂੰ ਪੈਸਾ ਨਹੀਂ ਚਾਹੀਦਾ, ਤੁਹਾਨੂੰ ਸੜਕ ਚਾਹੀਦੀ ਆ।
ਜੀ, ਸਾਨੂੰ ਤਾਂ ਸੜਕ ਚਾਹੀਦੀ ਹੈ ਜੀ। ਬਹੁਤ ਬ- ਬਹੁਤ ਬੁਰਾ ਹਾਲ ਹੈ ਜੀ। ਇੱਕ ਟਰੈਕਟਰ ਹੀ ਹੈ ਜਿਹੜਾ ਇੱਥੋਂ ਦੀ ਲੰਘ ਸਕਦਾ। ਹੁਣ ਐਮਐਲਏ ਦੀ ਆਪਦੀ ਗੱਡੀ ਦਾ ਵੱਡੀਆਂ ਗੱਡੀਆਂ ਲੰਘ ਜਾਂਦਾ ਤੇ ਆਮ ਛੋਟੀ ਗੱਡੀ ਇੱਥੋਂ ਦੀ ਕਿਵੇਂ ਲੰਘੇ ਜੀ? ਬੱਚੇ ਟਿਊਸ਼ਨ ਤੇ ਜਾਂਦੇ ਆ ਸਾਈਕਲਾਂ ਤੇ, ਸਾਰੇ ਲਿਬੜ ਕੇ ਜਾਂਦੇ ਆ ਜੀ। ਕਿੱਥੋਂ ਦੀ ਜਾ ਕੇ ਹੁਣ ਪਿੰਡ ਦੀਆਂ ਨੂੰਹਾਂ ਧੀਆਂ ਖੇਤਾਂ ਵਿੱਚ ਦੀ ਜਾਂਦੀਆਂ ਸੋਹਣੀਆਂ ਲੱਗਦੀਆਂ ਜੀ ਗੁਰੂ ਘਰ? ਅਗਲਾ ਉਹ ਕਿੱਧਰ ਖੇਤਾਂ 'ਚ ਹਨੇਰੇ ਤੁਰੀਆਂ ਫਿਰਦੀਆਂ ਜੀ। ਇਹ ਆਹ ਬੁਰਾ ਹਾਲ ਆ ਜੀ ਸਾਡੇ ਘਰ ਦਾ।
ਆਮ ਤੌਰ ਤੇ ਜਦੋਂ ਪਿੰਡ ਦਾ ਕੋਈ ਚੰਗਾ ਲੀਡਰ ਬਣ ਜਾਏ ਤੇ ਪਿੰਡ ਨੂੰ ਖੁਸ਼ੀ ਹੁੰਦੀ ਹੈ ਕਿ ਸਾਡੇ ਪਿੰਡ ਦਾ ਇੱਕ ਐਮਐਲਏ ਬਣ ਗਿਆ, ਸਾਡੇ ਪਿੰਡ ਦਾ ਇੱਕ ਮੰਤਰੀ ਬਣ ਗਿਆ ਤੇ ਸਾਡੇ ਪਿੰਡ ਦਾ ਵਿਕਾਸ ਹੋਊਗਾ। ਜਦੋਂ ਮਾਸਟਰ ਜਗਸੀਰ ਸਿੰਘ ਐਮਐਲਏ ਬਣਿਆ, ਉਦੋਂ ਕਿੰਨਾ ਕੁ ਚਾਅ ਸੀ ਤੁਹਾਨੂੰ?
ਬਹੁਤ ਚਾਅ ਸੀਗਾ ਜੀ। ਹੁਣ ਤਾਂ ਪਿੰਡ ਨੂੰ ਪਾਰਟੀ ਨਹੀਂ ਕਰੀ ਜੀ, ਜਿੱਤਣ ਦੀ ਖੁਸ਼ੀ 'ਚ ਹੀ ਪਾਰਟੀ ਨਹੀਂ ਕਰੀ ਜੀ। ਹਾਂ, ਹੋਰ ਤਾਂ ਗੱਲਾਂ ਵੱਖਰੀਆਂ ਜੀ। ਇੱਕ ਸਾਡੇ ਪਿੰਡ ਦਾ ਸਰਪੰਚ ਸੀਗਾ ਜੀ, ਬਹੁਤ ਵਧੀਆ ਸਰਪੰਚ ਸੀ। ਕਾਸ਼ ਜੇ ਕਿਤੇ ਰੱਬ ਨੂੰ ਉਮਰ ਲੰਮੀ ਦੇ ਦਿੰਦਾ, ਸ਼ਾਇਦ ਆ ਸੜਕ ਦਾ ਅੱਜ ਆ ਬੁਰਾ ਹਾਲ ਨਾ ਹੁੰਦਾ ਜੀ। ਬਹੁਤ ਵਧੀਆ ਸਰਪੰਚ ਅਸੀਂ ਪਿੰਡ ਨੇ ਚੁਣ ਕੇ ਬਣਾਇਆ ਸੀ। ਗੱਲ ਕਰੋ ਬਸ ਥੋੜੀ ਜੀ।
ਉਹ ਮੌਜੂਦਾ ਸੀ ਹੁਣ ਤੇ ਪਿਛਲੇ ਇਲੈਕਸ਼ਨ ਦਾ ਸੀ?
ਨਹੀਂ ਨਹੀਂ, ਹੁਣ ਐਤਕੀ ਬਣਾਈ ਸੀਗੀ ਜੀ।
ਇਸ ਪਲਾਨ ਦਾ ਸੀ। ਉਹਨਾਂ ਦੀ ਮੌਤ ਹੋ ਗਈ। ਉਹਨਾਂ ਤੇ ਤੁਹਾਨੂੰ ਬਹੁਤ ਉਮੀਦ ਸੀ?
ਬਹੁਤ ਉਮੀਦ ਸੀ, ਸਾਰੇ ਪਿੰਡ ਨੂੰ ਉਮੀਦ ਸੀ ਜੀ ਉਹਨਾਂ ਨੇ
ਵੀ ਵਧੀਆ ਕੰਮ ਕਰੂਗਾ।
ਹਾਂਜੀ, ਵਧੀਆ ਕੰਮ ਕਰੂਗਾ ਜੀ। ਸਾਡੇ ਗੁਰੂ ਘਰ ਦੇ ਕੋਲੇ ਬਹੁਤ ਪਾਣੀ ਖੜਦਾ ਹੁੰਦਾ ਸੀਗਾ, ਉੱਥੇ ਉਹਨੇ ਤਿੰਨ ਮਤਲਬ ਕਿ ਉਹ ਬਣਾ ਕੇ ਡੱਗ ਬਣਾ ਕੇ ਵਧੀਆ ਸਾਰੇ ਪਾਣੀ ਦਾ ਵੀ ਇਕੱਠਾ ਪਾਣੀ ਹੋਵੇ ਇੱਥੇ ਗੰਦਾ ਤੇ ਵੀ ਗਾਂਹ ਦੀ ਗਾਂਹ ਖੇਤਾਂ 'ਚ ਪਹੁੰਚਦਾ ਕਰੀਏ। ਇੱਥੇ ਹੁਣ ਤੁਸੀਂ ਆਪ ਹੀ ਦੇਖੋ ਜੀ ਕਿਵੇਂ ਲੰਘੀ ਅਸੀਂ ਇੱਥੋਂ ਦੀ। ਆਹ ਬੁਰਾ ਹਾਲ ਹੈ ਜੀ ਸਾਡੇ
ਤੁਸੀਂ ਬੀਬੀਆਂ ਭੈਣਾਂ ਇਕੱਠੀਆਂ ਹੋ ਕੇ ਮਾਸਟਰ ਜਗਸੀਰ ਸਿੰਘ ਦੇ ਘਰੇ ਨਹੀਂ ਗਈਆਂ? ਕੈਮਰਾ ਮੈਨੂੰ ਕਹਿਣਾ ਇੱਕ ਵਾਰੀ ਤਸਵੀਰ ਵਿਖਾਵੇ। ਮਾਸਟਰ ਜਗਸੀਰ ਸਿੰਘ ਜੋ ਆਮ ਆਦਮੀ ਪਾਰਟੀ ਦੇ ਐਮਐਲਏ ਆ, ਉਹਨਾਂ ਦਾ ਬਿਲਕੁਲ ਸਾਹਮਣੇ ਘਰ ਦਿਸ ਰਿਹਾ ਤੇ ਗਵਾਂਢੀ ਹੋ ਤੁਸੀਂ, ਗਵਾਂਢੀ ਦਾ ਜ਼ੋਰ ਹੁੰਦਾ ਹੈ, ਉਹਨਾਂ ਦੀ ਸਰਕਾਰ ਹੈ, ਐਮਐਲਏ ਆ ਸਰਕਾਰ ਦਾ, ਇਕੱਠੀਆਂ ਹੋ ਕੇ ਘਰੇ ਜਾ ਵੜਦੀਆਂ।
ਬਹੁਤ ਵਾਰੀ ਗਏ ਆ ਜੀ, ਬਹੁਤ ਵਾਰੀ ਗਏ ਆ ਜੀ। ਕੀ ਫਾਇਦਾ ਕਹਿਣ ਦਾ ਜੀ, ਗੱਲ ਹੀ ਨਹੀਂ ਸੁਣਦੇ ਜੀ ਉਹ। ਉਹ ਤਾਂ ਉਹਨਾਂ ਨੂੰ ਆਪ ਨੂੰ ਆਉਣਾ ਚਾਹੀਦਾ ਵੀ ਮੇਰੇ ਪਿੰਡ ਆ। ਹੁਣ ਸਵੇਰ ਬਹੁਤ ਜਾਂਦੇ ਆ, ਜੌਬ ਕਰਨ ਜਾਂਦੇ ਆ, ਬਥੇਰੇ ਵਿਚਾਰੇ ਡਿੱਗਦੇ ਵੀ ਆ। ਹੁਣ ਆਪਣੇ ਕੋਲੇ ਕਿਹੜਾ ਵਾਧੂ ਕੱਪੜੇ ਹੁੰਦੇ ਆ ਜੀ ਨਾਲ ਵੀ ਆਪਾਂ ਬਦਲ ਲਾਂਗੇ ਜਾ ਕੇ। ਬਹੁਤ ਬੁਰਾ ਹਾਲ ਹੈ ਜੀ ਇੱਥੋਂ ਤੇ। ਇਹ ਸੜਕ ਹਰ ਹਾਲਤ 'ਚ ਬਣਨੀ ਚਾਹੀਦੀ ਹੈ ਜੀ।
ਫੁੱਫੜ ਕੰਮ ਬਹੁਤ ਕਰਾਉਂਦਾ ਸੀ ਇੱਥੋਂ ਦੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਨਹੀਂ, ਤੁਹਾਡਾ ਫੁੱਫੜ ਸੀ ਪ੍ਰਕਾਸ਼ ਸਿੰਘ ਬਾਦਲ, ਉਹ ਕੰਮ ਕਰਾ ਦਿੰਦਾ ਸੀ ਪਿੰਡ ਦੇ ਬਹੁਤ?
ਹਾਂਜੀ, ਵਧੀਆ ਸੀ। ਉਸ ਟਾਈਮ ਤਾਂ ਬਹੁਤ ਵਧੀਆ ਪਿੰਡ ਦਾ ਮਾਹੌਲ ਸੀਗਾ ਜੀ। ਇਹ ਤਾਂ ਵੀ ਜਦੋਂ ਦੀ ਆਮ ਪਾਰਟੀ ਆਈ ਆ, ਉਦੋਂ ਦਾ ਹੀ ਆਹ ਹਾਲ ਹੈ ਜੀ।
ਜੀ ਜੀ ਜੀ।
ਹਾਂ।
ਇੱਥੇ ਹੋਰ ਵੀ ਗੱਲ ਕਰ ਲੈਨੇ ਆ, ਪਿੰਡ ਚੋਂ ਆਏ ਹੋਏ ਆ ਜੀ।
ਜੀ।
ਇਹ ਸੜਕਾਂ ਟਰੱਕਾਂ ਵਾਲਿਆਂ ਨੇ ਤੋੜੀਆਂ, ਜਦੋਂ ਦੇ ਇੱਥੇ ਟਰੱਕ ਚੱਲਣ ਲੱਗਿਆ ਨਾ ਜੀ, ਉਦੋਂ ਦੀਆਂ ਸੜਕਾਂ ਟੁੱਟੀਆਂ ਨੇ ਇਹ, ਉਦੋਂ ਦੀਆਂ ਟੁੱਟੀਆਂ ਜੀ।
ਉਦੋਂ ਹੀ ਟੁੱਟੀਆਂ। ਹੂੰ ਆਮ ਤੌਰ ਤੇ ਲੋਕਾਂ ਦੀ ਸ਼ਿਕਾਇਤ ਇਹੀ ਹੁੰਦੀ ਹੈ ਕਿ ਜਿਹੜੇ ਇਹ ਟਰੱਕਾਂ ਵਾਲੇ ਆ, ਭਾਰੀ ਵਹੀਕਲ ਟੱਪਦੇ ਆ, ਉਦੋਂ ਸੜਕਾਂ ਟੁੱਟਦੀਆਂ ਜ਼ਿਆਦਾ ਤਾਂ।
ਹਾਂਜੀ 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 ਆਹ ਹੁਣੀ ਦੇਖੋ ਜੀ ਤੁਸੀਂ, ਉੱਥੇ ਜਾ ਕੇ ਦੇਖੋ ਤੁਸੀਂ, ਆਹ ਹੁਣੇ ਕੁੱਤੇ ਮਾਰੇ ਪਏ ਆ ਜੀ ਦੋ ਟਰੱਕਾਂ ਵਾਲਿਆਂ ਨੇ, ਆਹ ਆਹ ਹੁਣੀ ਦਸ ਮਿੰਟ ਪਹਿਲਾਂ ਹੀ ਮਾਰਤੇ ਜੀ। ਉਹ ਉਹਨਾਂ ਨੇ ਕਿਹੜਾ ਦੇਖਣਾ ਜੀ, ਬਸ ਆਹ ਉਹਨਾਂ ਦੀ ਦੇਣ ਹੀ ਆ ਸਾਰੀ, ਆ ਟਰੱਕਾਂ ਵਾਲਿਆਂ ਦੀ, ਐਮ ਐਲ ਏ ਦੀ ਦੇਣ ਆ ਸਾਨੂੰ ਇਹ ਵੀ ਅਸੀਂ ਨਰਕ। ਦੂਜੇ ਇਹ ਸਭ ਤੋਂ ਵੱਡੀ ਗੱਲ, ਜਿਹੜੇ ਆ ਘਰ ਨੇ ਨਾ ਜੀ, ਆ ਨੇੜੇ ਕੈਮਰੇ 'ਚ ਦਿਖਾਓ ਵੀਰੇ, ਇੱਥੇ ਮੱਛਰ ਬਹਿੰਦਾ ਜੀ, ਇਹਨਾਂ ਲੋਕਾਂ ਨੂੰ ਬਿਮਾਰੀਆਂ ਮਿਲ ਰਹੀਆਂ ਨੇ ਘਰੇ ਬੈਠਿਆਂ ਨੂੰ। ਇਹਨਾਂ ਦੀ ਕੀ ਕਸੂਰ ਕੀ ਹੈ ਇਹਨਾਂ ਦਾ ਜੀ? ਇਹਨਾਂ ਨੇ ਵੋਟਾਂ ਪਾਤੀਆਂ, ਉਹ ਕਸੂਰ ਹੈ ਇਹਨਾਂ ਦਾ? ਮੈਂ ਅੱਜ ਆਪਣੇ ਆਪ ਤੇ ਮਾਣ ਮਹਿਸੂਸ ਕਰਦਾ ਵੀ ਮੈਂ ਆਮ ਆਦਮੀ ਪਾ- ਪਾਰਟੀ ਨੂੰ ਵੋਟ ਨਹੀਂ ਪਾਈ।
ਹੂੰ ਅੱਛਾ।
ਇਹ- ਇਹਨਾਂ ਨੇ ਸਾਨੂੰ ਆ ਬਿਮਾਰੀਆਂ ਦਿੱਤੀਆਂ ਨੇ।
ਆਮ ਤੌਰ ਤੇ ਤਾਂ ਲੋਕ ਕਹਿ ਰਹੇ ਆ ਕਿ ਜਿਹੜੇ ਅਕਾਲੀ ਸੀ, ਕਾਂਗਰਸੀ, ਉਹਨਾਂ ਨੇ ਵੀ ਚਾਅ ਨਾਲ ਵੋਟਾਂ ਪਾਈਆਂ ਸੀ, ਯਾਰ ਸ਼ਾਇਦ ਜਿਹੜਾ ਤੀਜਾ ਫਰੰਟ ਆ ਜੇ, ਪੰਜਾਬ ਦਾ ਸੁਧਾਰ ਹੋ ਜੇ।
ਹਾਂਜੀ ਹਾਂਜੀ
ਲੋਕ ਖੁਦ ਕਹਿੰਦੇ, ਅਕਾਲੀ ਕਹਿੰਦੇ ਆ, ਕਾਂਗਰਸੀ ਕਹਿੰਦੇ ਅਸੀਂ ਵੀ ਵੋਟਾਂ ਪਾਈਆਂ ਸੀ ਯਾਰ, ਤੇ ਤੁਸੀਂ ਕਹਿੰਦੇ ਵੀ ਮੈਂ ਵੋਟ ਪਾਈ ਨਹੀਂ।
ਹਾਂਜੀ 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 ਕਿਸੇ ਵੀ ਐਂਗਲ ਤੋਂ ਲਾ ਲਓ ਜੀ, ਇਹਨਾਂ ਦੀ ਸਰਕਾਰ ਨੇ ਕਿਸੇ ਵੀ ਚੀਜ਼ ਤੇ ਲਾ ਲਓ ਤੁਸੀਂ, ਇਹ ਸਾਰੇ ਪਾਸੋਂ ਫੇਲ ਹੋਈ ਆ।
ਮੈਨੂੰ ਅੱਜ ਮਹਿਸੂਸ ਹੋ ਰਿਹਾ।
ਸਿੱਖਿਆ ਚਲਾ ਲਓ ਤੁਸੀਂ, ਇਹ ਖੇਡਾਂ ਚਲਾ ਲਓ ਤੁਸੀਂ, ਨਸ਼ੇ ਪੱਤੇ ਚਲਾ ਲਓ, ਇਹ ਸਾਰੇ ਪਾਸੋਂ ਫੇਲ ਹੋਏ ਨੇ। ਇਹ ਗੱਲਾਂ ਕਰਦੇ ਸੀ ਅੰਗਰੇਜ਼ ਸਾਡੇ ਪਿੰਡਾਂ 'ਚ ਆਉਣਗੇ, ਇੱਥੇ ਕੰਮ ਕਰਨਗੇ, ਗੋਰੇ ਆਇਆ ਕਰਨਗੇ ਜੀ।
ਗੋਰੇ ਆਇਆ ਕਰਨਗੇ
ਜਿਹੜੇ ਰਹਿੰਦੇ ਆ ਨਾ ਜੀ, ਆਹ ਜਿਹੜੇ ਛੋਟੇ ਛੋਟੇ ਜਵਾਕ ਨੇ ਨਾ ਜੀ, ਮੈਂ ਇਹ ਵੀ ਇੱਥੋਂ ਛੱਡ ਕੇ ਜਾਣਗੇ ਜੀ ਪੰਜਾਬ ਨੂੰ। ਮੈਂ ਖੁਦ ਆਪਦਾ ਪਿੰਡ ਪਕਾਊ ਕਰ ਰੱਖਿਆ ਆਪਣਾ, ਸੌਰੀ, ਘਰ ਪਕਾਊ ਕਰ ਰੱਖਿਆ ਜੀ ਮੈਥੋਂ ਵੀ ਮੈਂ ਵੇਚ ਕੇ ਜਾਣਾ ਜੀ।
ਘਰ। ਹੂੰ ਇੰਨਾ ਅੱਕ ਗਏ ਤੁਸੀਂ?
ਇੰਨਾ ਕਿਹਾ ਬਈ ਮੈਂ ਡੇਲੀ ਆਉਣਾ ਜੀ, ਡੇਲੀ ਜਾਣਾ, ਮੈਂ ਓਨੇ ਪੈਸੇ ਕਮਾਈ ਨਹੀਂ ਕਰਦਾ ਜਿੰਨੀ ਮੈਂ ਆਪਦੇ ਮੋਟਰਸਾਈਕਲ ਦੇ ਉੱਤੇ ਲਾ ਦਿੰਦਾ ਜੀ।
ਹੂੰ
ਇਹਨਾਂ ਕੋਲ ਵੱਡੀਆਂ ਗੱਡੀਆਂ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹਨਾਂ ਨੂੰ ਡੇਲੀ ਜਾਂਦਾ ਭੁੱਚੋ ਮੰਡੀ ਵੇਚਦੀ, ਇਹਨੂੰ ਦਿਖਦਾ ਨਹੀਂ? ਮੈਨੂੰ ਡੇਲੀ ਮਿਲਦਾ ਇਹ ਐਮਐਲਏ, ਇਹਨੂੰ ਦਿਖਦਾ ਨਹੀਂ ਵੀ ਆ ਸੜਕਾਂ ਦਾ ਕੀ ਹਾਲ ਆ, ਬੁਰਾ ਹਾਲ ਆ। ਇੱਕ ਇੱਕ ਜਣਾ ਇੱਧਰ ਖੜ ਜੂਗਾ, ਜੇ ਦੂਜੀ ਚੀਜ਼ ਆ ਰਹੀ ਹੈ, ਜਿੰਨਾ ਟਾਈਮ ਉਹ ਲੰਘਦਾ ਨਹੀਂ ਉਹਨਾਂ ਟਾਈਮ ਇੱਧਰ ਖੜਨਾ ਪੈਂਦਾ ਹੈਗਾ।
ਜੀ, ਇੱਧਰ ਵੀ ਗੱਲ ਕਰ ਲੈਣੇ, ਜਦੋਂ ਪਿੰਡ ਦਾ ਵਿਕਾਸ ਹੀ ਨਹੀਂ ਹੁੰਦਾ ਐਮਐਲਏ ਤੋਂ ਤੇ ਦੂਜੇ ਪਿੰਡਾਂ ਦਾ ਵਿਕਾਸ ਕਿੱਥੋਂ ਕਰ ਦੇਣਗੇ ਐਮਐਲਏ? ਬਾਪੂ ਕਿਵੇਂ ਲੱਗਦਾ?
ਮੈਨੂੰ ਤਾਂ ਬੋਲਣਾ ਨਹੀਂ ਆਉਂਦਾ।
ਬੋਲਣ ਨਹੀਂ ਆਉਂਦਾ ਜੀ।
ਇਹ ਐਮ ਐਲ ਏ ਨਹੀਂ ਕੰਮ ਕਰਾਉਣੇ ਹੁੰਦੇ ਗਾਹਾਂ, ਤੇ ਇਹ ਤਾਂ ਜਾਂਦੇ ਨਹੀਂ, ਕਿਸੇ ਕੋਲ ਗੱਲ ਨਹੀਂ ਕਰਦੇ ਕਿ ਇੱਥੇ ਗਿਆ ਬੰਦਿਆਂ ਨੂੰ ਵੀ ਨਹੀਂ ਚੱਜ ਨਾਲ ਬੁਲਾਉਂਦਾ, ਇਹੋ ਜਿਹਾ ਇਹਦਾ ਕੰਮ।
ਤੁਸੀਂ ਯਾਰ ਘਰੇ ਇਕੱਠੇ ਹੋ ਕੇ ਜਾ ਰਹੇ ਹੋ, ਪਿੰਡ ਦਾ ਐਮਐਲਏ ਆ, ਪਿੰਡ ਦਾ ਸਰਪੰਚ ਹੋਵੇ, ਐਮਐਲਏ, ਆਪਾਂ ਜ਼ੋਰ ਨਹੀਂ ਜਾ ਵੜਦੇ ਆ। ਬਾਹਰ ਚ ਬਹਿ ਜਾਓ ਇੱਕ ਦਿਨ ਜਾ ਕੇ, ਕਹੋ ਜੀ ਅਸੀਂ ਕੰਮ ਕਰਾਉਣਾ ਹੈ।
ਅਸੀਂ ਤਾਂ ਘੱਟੋ ਘੱਟ ਦਸ ਬਾਰਾਂ ਦੀ ਜਾਏ ਦੇ ਕੋਲ
ਬਾਹਰ ਚੋਂ ਮੋੜ ਦੂਗਾ ਜੀ, ਜਾ ਕੇ ਬਹਿ ਜਾਓ, ਬਾਹਰ ਚ ਹੀ ਧਰਨਾ ਲਾ ਲਓ।
ਧਰਨਾ ਲਾਉਣ ਵਾਲੀ ਗੱਲ ਹੀ ਹੈ, ਹੁਣ ਤਾਂ ਹੋਰ ਤਾਂ ਹੱਦ ਨਹੀਂ ਹੈਗੀ। ਸਾਨੂੰ ਕਹਿੰਦਾ ਪਹਿਲਾਂ ਮੈਂ ਸੀਵਰੇਜ ਦਾ ਕਰੂੰ, ਫਿਰ ਸੜਕ ਦਾ ਕਰੂੰਗਾ। ਸਾਨੂੰ ਤਾਂ ਲਾ ਲਾ ਕੇ ਮੋੜ ਦਿੰਦਾ। ਪੰਜ ਸਾਲ ਹੋ ਗਏ ਬਣਿਆ ਕੁਛ ਨਹੀਂ। ਆਹ ਸਾਲ ਭਰ ਇਹਨਾਂ ਸਾਲ ਇੱਕ ਰਹਿ ਗਿਆ ਜੀ, ਹੋਰ ਕੁਛ ਨਹੀਂ ਇਹਨਾਂ ਤੋਂ ਬਣਿਆ, ਨਹੀਂ ਕੁਛ ਨਹੀਂ ਕੀਤਾ।
ਹੂੰ ਉਹ ਤਾਂ ਕਹਿੰਦੇ ਦੋ ਹਜ਼ਾਰ ਸਤਾਈ ਦੇ ਵਿੱਚ ਵੇਖੋ ਅਸੀਂ ਫੇਰ ਤੀਜੀ ਵਾਰ ਦੂਜੀ ਵਾਰ ਆਵਾਂਗੇ, ਰਿਪੀਟ ਕਰੂ ਸਾਡੀ ਸਰਕਾਰ, ਅਸੀਂ ਕੰਮ ਹੀ ਬਹੁਤ ਕਰਤਾ ਪਿੰਡ ਦੇ ਵਿੱਚ। ਕਿਉਂ ਬਾਪੂ?
ਹਾਂਜੀ ਹਾਂਜੀ।
ਜੀ, ਉਹ ਤਾਂ ਉਹ ਤਾਂ ਕਹਿੰਦੇ ਸੀ ਕੰਮ ਹੀ ਬਹੁਤ ਕਰੀ ਜਾਂਦੇ ਆ।
ਸਤਿ ਸ੍ਰੀ ਅਕਾਲ ਜੀ। ਹਾਂ, ਅਸੀਂ ਤਾਂ ਐਂ ਕਹਿੰਦੇ ਵੀ ਇਹ ਗੁਰੂ ਘਰ ਨੂੰ ਸੜਕ ਜਾਂਦੀ ਹੈ, ਵੀ ਸੜਕਾਂ ਸਾਡੀਆਂ ਵਧੀਆ ਬਣ ਜਾਣ, ਠੀਕ ਹੈ ਜੀ। ਸਾਡਾ ਤਾਂ ਕੋਈ ਪਾਰਟੀ ਹੈ, ਆਮ ਆਵੇ ਭਾਵੇਂ ਅਕਾਲੀ ਆਉਣ, ਠੀਕ ਹੈ, ਅਸੀਂ ਤਾਂ ਮਿਹਨਤ ਕਰਨ ਵਾਲੇ ਬੰਦੇ ਆ, ਵੀ ਅਸੀਂ ਤਾਂ ਕਹਿੰਦੇ ਵੀ ਸੜਕਾਂ ਵਧੀਆ ਮਿਲਣੀਆਂ ਚਾਹੀਦੀਆਂ ਸਾਨੂੰ।
ਲੋਕਾਂ ਨੇ ਲੈਣਾ ਕੀ ਹੁੰਦਾ? ਲੋਕਾਂ ਨੂੰ ਕੰਮ ਚਾਹੀਦੇ ਆ, ਵਿਕਾਸ ਚਾਹੀਦਾ। ਜੇ ਵਿਕਾਸ ਵਧੀਆ ਹੋਊਗਾ, ਜਿਵੇਂ ਹੁਣ ਇੱਕ ਭੈਣ ਸਾਡੀ ਯਾਦ ਕਰ ਰਹੀ ਸੀ ਕਿ ਸਾਡੇ ਪਿੰਡ ਦਾ ਸਰਪੰਚ ਸੀ, ਉਹ ਹੁਣ ਇਸ ਨਵੇਂ ਪਲਾਨ ਦਾ, ਉਹਦੀ ਮੌਤ ਹੋ ਗਈ, ਪਰ ਜੇਕਰ ਉਹ ਥੋੜਾ ਚਿਰ ਹੋਰ ਜਿਉਂਦਾ ਰਹਿੰਦਾ ਸ਼ਾਇਦ ਸਾਡੇ ਪਿੰਡ ਦੀ ਨੁਹਾਰ ਬਦਲ ਜਾਂਦੀ।
ਉਹਨਾਂ ਨੇ ਪਹਿਲੇ ਦਿਨ ਹੀ ਸ਼ੁਰੂਆਤ, ਜਿੱਦੇ ਸਰਪੰਚ ਬਣਿਆ ਮੁੰਡਾ ਉਹ, ਉਹਨਾਂ ਨੇ ਪਹਿਲੇ ਦਿਨ ਹੀ ਸ਼ੁਰੂਆਤ ਕਰੀ ਹੈ ਇੱਥੋਂ ਡਲੇ ਇੱਟਾਂ ਚਕਾ ਕੇ, ਖੱਡੇ ਭਰ ਕੇ ਕੇਰਾਂ ਸੜਕ ਮੁਕੰਮਲ ਕਰਤੀ ਸੀ ਉਹ ਮੁੰਡੇ ਨੇ।
ਸੜਕ ਬਣਾਤੀ ਸੀ ਉਹਨੇ,
ਵਧੀਆ ਕਰੀ ਸੜਕ ਬਣਾਈ ਸੀ ਉਹਨੇ ਮੁੰਡੇ ਨੇ। ਇਹ ਹੁਣ ਮਗਰੋਂ ਪਾਣੀ ਆ ਗਿਆ ਪਿੰਡ ਦਾ ਜਿਹੜਾ, ਇਹ ਚੱਲ ਇਹ ਤਾਂ ਚਾਲਾ ਬਣ ਗਿਆ। ਵੀ ਅਸੀਂ ਤਾਂ ਇਹ ਕਰਦੇ ਵੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਵੀ ਸਾਡੀ ਸੜਕ ਵਧੀਆ, ਇਤਿਹਾਸੀ ਗੁਰਦੁਆਰੇ ਨੂੰ ਸੜਕ ਜਾਂਦੀ ਹੈ, ਦੇਸ ਮੈਡੀਕਲ ਨੂੰ ਇਹ ਸੜਕ ਜਾਂਦੀ ਹੈ। ਜੇ ਕੋਈ ਬੰਦਾ ਢਿੱਲਾ ਮੱਸਾ ਰਾਤ ਨੂੰ, ਕੋਈ ਕੁੜੀ ਕਤਰੀ ਢਿੱਲੀ ਮੱਸੀ ਜਾਪੇ ਵਾਲੀ ਲੰਘਦੇ, ਇੱਥੋਂ ਕੀ ਲੰਘੂ ਬੰਦਾ ਰਾਤ ਨੂੰ, ਦੱਸੋ? ਵੀ ਇਹ ਸਾਡੀ ਮੇਨ ਸਮੱਸਿਆ ਸਾਡੀ, ਇਹ ਸੜਕ ਜ਼ਰੂਰ ਬਣਾਈ ਜਾਵੇ, ਕਿਰਪਾ ਕਰਕੇ ਬੇਨਤੀ ਸਾਡੀ ਵੀ ਹੱਥ ਬੰਨ੍ਹ ਕੇ ਸਾਡੀ ਸੜਕ ਇਹ ਲਾਜ਼ਮੀ ਬਣੇ ਜੀ, ਇਹ ਬੇਨਤੀ ਸਾਡੀ ਤਾਂ।
ਜੀ ਜੀ। ਅੱਜ ਪਿਛਲੀਆਂ ਸਰਕਾਰਾਂ ਦੀ ਲੋਕਾਂ ਨੂੰ ਯਾਦ ਆਉਣ ਲੱਗੀ ਆ, ਅਕਾਲੀਆਂ ਦੀ, ਕਾਂਗਰਸੀਆਂ ਦੀ। ਵੀਰ ਕਹਿ ਰਿਹਾ ਸੀ ਕਿ ਸਾਨੂੰ ਤਾਂ ਪ੍ਰਕਾਸ਼ ਸਿੰਘ ਬਾਦਲ ਦੀ ਯਾਦ ਆਉਂਦੀ ਹੈ ਕਿ ਸਾਡੇ ਪਿੰਡ ਦਾ ਫੁੱਫੜ ਸੀ, ਜਦੋਂ ਪ੍ਰਕਾਸ਼ ਸਿੰਘ ਬਾਦਲ ਹੁੰਦਾ ਸੀ ਕਿ ਸਾਡੇ ਪਿੰਡ ਦੀ ਇੱਕ ਨੁਹਾਰ ਬਦਲਦੀ। ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਮ ਆਦਮੀ ਪਾਰਟੀ ਦੇ ਕੰਮਾਂ ਕਾਰਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ, ਤੇ ਆਪਾਂ ਨਵੀਂ ਵੀਡੀਓ ਦੇ ਨਾਲ ਫਿਰ ਜਲਦ ਮਿਲਾਂਗੇ। ਇਜਾਜ਼ਤ ਦਿਓ, ਧੰਨਵਾਦ।